ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਬਈ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਬਈ ਆਪਾਂ ਫੇਰ ਹੀ ਪਾਉਣੇ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਆਪਦਾ ਸਾਰਾ ਐਡਰੈਸ ਭੇਜ ਦਿਆ ਕਰੋ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਤੇ ਜੋ ਤੁਹਾਡੀ ਮਸ਼ੀਨਰੀ ਆ ਉਹਦੀਆਂ ਫੋਟੋਆਂ ਭੇਜ ਦਿਆ ਕਰੋ ਜਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ। ਵੀਡੀਓ ਬਣਾ ਕੇ ਭੇਜੋਗੇ ਵਧੀਆ ਰਹਿੰਦੀ ਹੈ ਵੀਡੀਓ, ਤੁਹਾਡੀ ਸਾਰੀ ਮਸ਼ੀਨਰੀ ਦਿਖ ਜਾਂਦੀ ਆ। ਤੇ ਆਪਣਾ YouTube ਤੇ ਚੈਨਲ ਬਣਿਆ ਵਾ Buta Kotli, ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਤੇ Facebook ਤੇ ਆਪਣਾ ਪੇਜ ਬਣਿਆ ਵਾ Buta Kotli, ਤੇ ਪੇਜ ਨੂੰ ਬਾਈ ਉਹ ਫੋਲੋ ਕਰ ਲਓ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਬਾਈ ਜੀ ਆਪਾਂ ਡੇਲੀ ਬੇਸ ਤੇ ਮਸ਼ੀਨਰੀਆਂ ਵਿਕਾਊ ਲੈ ਕੇ ਆਪਣੇ ਚੈਨਲ ਤੇ ਆਉਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਦੋ ਟਰੈਕਟਰ ਵਿਕਾਊ ਲੈ ਕੇ ਆਏ ਆ, ਤੇ ਦੋ ਟਰਾਲੇ, ਤੇ ਇੱਕ ਸੁਪਰਸੀਡਰ, ਤੇ ਇੱਕ ਰੀਪਰ, ਤੇ ਇੱਕ ਜ਼ੀਰੋ ਡਰਿਲ ਤੇਰਾਂ ਪੂਰੀ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ, ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਤੇ ਸੱਤਾਂ ਦੇ ਵਿੱਚੋਂ ਕੋਈ ਵੀ ਕਿਸੇ ਭਰਾ ਨੇ ਮਸ਼ੀਨਰੀ ਖਰੀਦਣੀ ਹੁੰਦੀ ਆ, ਤੇ ਕੱਲੀ ਕੱਲੀ ਮਸ਼ੀਨਰੀ ਵਾਲਾ ਦਾ ਬਾਈਆਂ ਦਾ ਥੱਲੇ ਹੁੰਦਾ ਸਕਰੀਨ ਤੇ ਫੋਨ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਕਿਸੇ ਵੀਰ ਭਰਾ ਨੇ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਹੋਵੇ ਸਵਰਾਜ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਛੇ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਟਰੈਕਟਰ ਦੇ ਸੱਤਰ ਅੱਸੀ ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ, ਤੇ ਇਹ ਟਰੈਕਟਰ ਖੜਾ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਆ 'ਚ ਬਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਸਵਰਾਜ ਪੂਰਾ ਵਧੀਆ ਬਈ, ਦੋ ਹਜ਼ਾਰ ਛੇ ਮਾਡਲ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਦੋ ਲੱਖ ਤੇ ਪਚਾਨਵੇਂ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਬਈ ਦੇ ਦੂੰਗਾ। ਤੇ ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਫਾਰਮਟਰੈਕ ਸੱਠ ਦਾ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਦਸ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਟਰੈਕਟਰ ਦੇ ਨਵੇਂ ਆ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਫਾਰਮਟਰੈਕ ਸੱਠ ਦਾ, ਤੇ ਇਹ ਪਿੰਡ ਖੜਾ ਗਿੱਲ ਪੱਤੀ ਬਾਈ, ਪਿੰਡ ਬਾਈ ਦਾ ਗਿੱਲ ਪੱਤੀ ਆ ਤੇ ਬਠਿੰਡੇ ਦੇ ਨਾਲ ਆ ਬਾਈ ਗਿੱਲ ਪੱਤੀ ਪਿੰਡ, ਤੇ ਗਿੱਲ ਪੱਤੀ ਵੀ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਫਾਰਮਟਰੈਕ ਸੱਠ ਦਾ, ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰਾ ਟਰੈਕਟਰ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਦੋ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਵੀ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਸੋਲਾਂ ਸੱਤ ਟਰਾਲਾ, ਸੱਤ ਫੁੱਟ ਚੌੜਾ ਤੇ ਸੋਲਾਂ ਫੁੱਟ ਲੰਮਾ ਟਰਾਲਾ, ਤੇ ਬਗੈਰ ਬਾਈ ਜੈਕ ਤੋਂ, ਬਗੈਰ ਜੈਕ ਤੋਂ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੇ ਪੂਰਾ ਸੋਹਣਾ ਤੇ ਪੂਰਾ ਸਾਫ਼ ਤੇ ਪੂਰੇ ਵਜਨ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਅੰਮ੍ਰਿਤਸਰ ਏਰੀਏ 'ਚ, ਏਰੀਆ ਬਾਈ ਬਾਈ ਦਾ ਅੰਮ੍ਰਿਤਸਰ ਆ, ਅੰਮ੍ਰਿਤਸਰ ਏਰੀਏ ਟਰਾਲਾ ਖੜਾ।
ਤੇ ਬਾਈ ਕਹਿੰਦਾ ਤਿੰਨ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇਊਂਗਾ। ਸਾਰੇ ਪਾਸੋਂ ਟਰਾਲਾ ਬਾਈ ਕਹਿੰਦਾ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਅੰਮ੍ਰਿਤਸਰ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਰੀਪਰ ਲੈਣਾ ਹੋਵੇ ਕਰਚੇ ਵੱਢਣ ਵਾਲਾ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਰੀਪਰ ਲੈਣਾ ਹੋਵੇ ਤੇ ਰੀਪਰ ਬਾਈ ਸਾਢੇ ਛੇ ਫੁੱਟਾ ਰੀਪਰ ਆ ਤੇ ਦੋ ਹਜ਼ਾਰ ਇੱਕੀ ਮਾਡਲ ਆ ਤੇ ਰੀਪਰ ਪਿਆ ਬਈ। ਏਰੀਆ ਬਈ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਏਰੀਏ 'ਚ ਵੀ ਰੀਪਰ ਪਿਆ। ਕਿਸੇ ਵੀਰ ਭਰਾ ਨੇ ਬਈ ਇਹ ਰੀਪਰ ਲੈਣਾ ਹੋਵੇ ਤੇ ਬਾਈ ਕਹਿੰਦਾ ਪੰਤਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਰੀਪਰ ਬਈ ਦੇ ਦੂੰਗਾ। ਸਾਰੇ ਪਾਸੋਂ ਮੇਰਾ ਰੀਪਰ ਪੂਰਾ ਵਧੀਆ ਬਾਈ, ਪੂਰਾ ਭਾਰਾ ਤੇ ਪੂਰਾ ਹੈਵੀ ਰੀਪਰ ਮੈਂ ਬਣਾਇਆ ਸੀਗਾ। ਤੇ ਕਿਸੇ ਵੀਰ ਭਰਾ ਨੇ ਇਹ ਰੀਪਰ ਲੈਣਾ ਹੋਵੇ ਤੇ ਇਹ ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ ਪਿਆ ਬਾਈ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਗਿਆਰਾਂ ਸਾਢੇ ਛੇ ਟਰਾਲਾ ਬਾਈ, ਸਾਢੇ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਲੰਮਾ ਟਰਾਲਾ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਜੈਕ ਵਾਲਾ ਬਈ ਟਰਾਲਾ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਵੀ ਟਰਾਲਾ ਖੜਾ ਜੈਕ ਵਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇਊਂਗਾ। ਸਾਰੇ ਪਾਸੋਂ ਮੇਰਾ ਟਰਾਲਾ ਪੂਰਾ ਵਧੀਆ ਬਾਈ, ਪੂਰਾ ਸੋਹਣਾ, ਪੂਰਾ ਸਾਫ਼ ਆ ਤੇ ਪੂਰੇ ਵਜਨ ਵਾਲਾ ਟਰਾਲਾ ਮੈਂ ਬਣਾਇਆ। ਤੇ ਵੀਰ ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਚੈੱਕ ਕਰਕੇ ਸਾਰੇ ਪਾਸੋਂ ਬਈ ਟਰਾਲਾ ਲੈ ਜਾਓ। ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਨੌਂ ਫੁੱਟਾ ਸੁਪਰ ਸੀਡਰ ਆ ਬਾਈ ਤੇ ਐਗਰੀ ਜ਼ੋਨ ਵਾਲਾ ਦਾ ਸੁਪਰ ਸੀਡਰ ਬਣਿਆ ਵਾ। ਨੌਂ ਫੁੱਟਾ ਬਈ ਰੂ ਸੁਪਰ ਸੀਡਰ ਆ ਤੇ ਐਗਰੀ ਜ਼ੋਨ ਵਾਲਾ ਦਾ ਸੁਪਰ ਸੀਡਰ ਬਣਿਆ ਵਾ ਤੇ ਸਾਰੇ ਪਾਸੇ ਬਾਈ ਕਹਿੰਦਾ ਪੂਰਾ ਬਈ ਨਵਾਂ ਹੀ ਪਿਆ ਹੈ ਸੁਪਰ ਸੀਡਰ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਤਾਰਨ ਤਾਰਨ, ਤਾਰਨ ਤਾਰਨ ਏਰੀਏ 'ਚ ਬਈ ਸੁਪਰ ਸੀਡਰ ਪਿਆ। ਕਿਸੇ ਵੀਰ ਭਰਾ ਨੇ ਬਈ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਸਤਵੰਜਾ ਹਜ਼ਾਰ ਦੇ ਆਸੇ-ਪਾਸੇ ਮੈਂ ਬਈ ਇਹ ਸੁਪਰ ਸੀਡਰ ਦੇਊਂਗਾ। ਤੇ ਸਾਰੇ ਪਾਸੇ ਸੁਪਰ ਸੀਡਰ ਪੂਰਾ ਨਵੇਂ ਵਰਗਾ ਪਿਆ, ਚੈੱਕ ਕਰਕੇ ਬਈ ਸੁਪਰ ਸੀਡਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਸੁਪਰ ਸੀਡਰ ਲੈਣਾ ਹੋਵੇ ਤੇ ਇਹ ਏਰੀਆ ਤਾਰਨ ਤਾਰਨ ਚ ਪਿਆ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਜ਼ੀਰੋ ਡਰਿਲ ਤੇਰਾਂ ਪੂਰੀ ਜ਼ੀਰੋ ਡਰਿਲ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਇਹ ਤੇਰਾਂ ਪੂਰੀ ਜ਼ੀਰੋ ਡਰਿਲ ਲੈਣੀ ਹੋਵੇ ਤੇ ਇਹ ਪੰਮੀ ਸਮਰਾਲੇ ਵਾਲੇ ਦੀ ਬਣੀ ਆ ਬਈ ਜ਼ੀਰੋ ਡਰਿਲ ਤੇ ਪਿੰਡ ਖੜੀ ਆ ਮੰਡੇਰ ਕਲਾਂ, ਪਿੰਡ ਬਈ ਮੰਡੇਰ ਕਲਾਂ ਲੌਂਗੋਵਾਲ ਦੇ ਕੋਲੇ ਪਿੰਡ ਆ, ਉੱਥੇ ਮਸ਼ੀਨ ਪਈ ਆ ਬਈ ਜ਼ੀਰੋ ਡਰਿਲ। ਕਿਸੇ ਵੀਰ ਭਰਾ ਨੇ ਬਈ ਇਹ ਜ਼ੀਰੋ ਡਰਿਲ ਲੈਣੀ ਹੋਵੇ ਤੇ ਬਾਈ ਕਹਿੰਦਾ ਬੱਤੀ ਹਜ਼ਾਰ ਦੇ ਆਸੇ-ਪਾਸੇ ਮੈਂ ਜ਼ੀਰੋ ਡਰਿਲ ਵੀ ਦੇ ਦੂੰਗਾ। ਤੇ ਸਾਰੇ ਪਾਸੋਂ ਪੂਰੀ ਵਧੀਆ ਜ਼ੀਰੋ ਡਰਿਲ ਆ ਬਾਈ, ਸਾਰੇ ਪਾਸੋਂ ਚੈੱਕ ਕਰਕੇ ਬਾਈ ਕਹਿੰਦਾ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਜ਼ੀਰੋ ਡਰਿਲ ਲੈਣੀ ਹੋਵੇ ਤੇ ਇਹ ਪਿੰਡ ਮੰਡੇਰ ਕਲਾਂ ਖੜੀ ਆ ਤੇ ਬਾਈ ਦਾ ਫੋਨ ਨੰਬਰ ਆ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਬਈ ਆਪਣੇ ਕੋਲ ਸੱਤ ਸੀ ਮਸ਼ੀਨਰੀਆਂ ਦੀਆਂ ਤੇ ਆਪਾਂ ਸੱਤੇ ਮਸ਼ੀਨਰੀਆਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।